ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਸਭ ਦੀ? ਠੀਕ ਠਾਕ ਜੀ ਸੰਗਤੋ? ਅੱਜ ਧੰਨ ਧੰਨ ਪਿਤਾ ਪਰਮੇਸ਼ਰ ਗੁਰੂ ਅਰਜਨ ਸਾਹਿਬ ਜੀ ਦਰਬਾਰ ਤੇ ਆਏ ਆ। ਦੁਪਹਿਰ ਦਾ ਵੇਲਾ, ਨਿੱਘੀ ਜਿਹੀ ਧੁੱਪ ਆ। ਦਰਸ਼ਨ ਕਰਾਉਣੇ ਤੁਹਾਨੂੰ ਦਰਬਾਰ ਦੇ। ਆ ਵੇਖੋ ਸਰੋਵਰ ਦਾ ਨਜ਼ਾਰਾ। ਪੰਜਾਬ ਦਾ ਕੀ, ਮੈਨੂੰ ਲੱਗਦਾ ਸਾਰੇ ਇੰਡੀਆ 'ਚ ਜਿੰਨੇ ਗੁਰਦੁਆਰੇ ਆਪਣੇ, ਸਭ ਤੋਂ ਵੱਡਾ ਸਰੋਵਰ ਤਰਨਤਾਰਨ ਸ਼੍ਰੀ ਦਰਬਾਰ ਸਾਹਿਬ ਦਾ ਹੀ ਆ। ਉਹ ਮਨਾਰਾ ਸਾਹਿਬ। ਧੰਨ ਗੁਰੂ ਅਰਜਨ ਸਾਹਿਬ ਜੀ ਦਾ, ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਅਸਥਾਨ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ। ਬਹੁਤ ਵੱਡੀ ਪਰਿਕਰਮਾ ਜੀ ਧੰਨ ਧੰਨ ਗੁਰੂ ਅਰਜਨ ਸਾਹਿਬ ਦੇ ਘਰ ਦੀ। ਬੁੰਗਾ ਜੀ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ, ਤਰਨਤਾਰਨ। ਬਾਬਿਆਂ ਨੇ ਬੇੜਾ ਇੱਥੇ ਬਣਾ ਲਿਆ, ਜਿੱਦਾਂ ਗੁਰੂ ਰਾਮਦਾਸ ਦੇ ਘਰ ਆ। ਹੁਣ ਇੱਥੇ ਬੇੜਾ ਸਿੰਘ ਕਰਦੇ ਸੇਵਾ ਸਰੋਵਰ ਦੀ, ਕੋਈ ਜਾਲਾ ਜੂਲਾ ਕੋਈ ਚੀਜ਼ ਡਿੱਗੀ ਹੋਵੇ ਤੇ ਚੁੱਕਦੇ ਇਹਦੇ ਰਾਹੀਂ। ਆ ਬੁੰਗੇ ਦੇ ਦਰਸ਼ਨ ਕਰਾ ਦਈਏ ਤੁਹਾਨੂੰ। ਆ ਨੂਰ ਦੀ ਸਾਈਡ, ਪਰਲੀ ਸਾਈਡ ਤੋਂ ਅੰਦਰ ਐਂਟਰੀ ਦਾ ਇਹ ਰਾਹ ਵਾ ਜੀ। ਆ ਗੁਰਦੁਆਰਾ ਜਥੇਦਾਰ ਅਕਾਲੀ ਫੂਲਾ ਸਿੰਘ ਸ਼ਹੀਦ, ਉਹਨਾਂ ਦਾ ਜੀ ਆ ਇਤਿਹਾਸ ਆ। ਬਾਬਿਆਂ ਨੇ ਇੱਥੇ ਸੇਵਾ ਕਰਾ ਕੇ ਪਰਿਕਰਮਾ 'ਚ ਰੁੱਖ ਲਗਾਤੇ ਆ। ਪਹਿਲਾਂ ਪੁਰਾਣਾ ਜਦੋਂ ਅਸੀਂ ਵੇਹਨੇ ਨੇ, ਇੱਥੇ ਬੜੇ ਰੁੱਖ ਹੁੰਦੇ ਸੀ, ਉਦੋਂ ਪੁੱਟੇ ਪੱਟੇ ਗਏ ਜਾਂ ਪਟਾ ਤੇ ਦੁਬਾਰਾ ਫੇਰ ਲਾਏ ਆ। ਹੁਣ ਚਾਰ ਦਿੱਤੇ ਗਏ ਆ ਜੀ। ਵਾਹਿਗੁਰੂ। ਛਬੀਲ ਦੇ ਲੱਗੇ ਆ ਬਣਾਏ ਉਹਨਾਂ ਨੇ, ਚਾਰੇ ਨੁੱਕਰਾਂ ਪਰਕਰਮਾ ਦੀਆਂ ਤੇ ਛਬੀਲ ਆ। ਸੇਵਾ ਤਾਂ ਜਦੋਂ ਮਰਜ਼ੀ ਇੱਥੇ ਆਣ ਕੇ ਕਰੋ, ਆਨੰਦ ਹੀ ਆਨੰਦ ਹੁੰਦੇ ਆ। ਪਰ ਜਿਹੜੀ ਅੰਮ੍ਰਿਤ ਵੇਲੇ ਦੀ ਸੇਵਾ ਹੁੰਦੀ ਨਾ ਗਾਗਰਾਂ ਦੀ, ਜਿਹੜੇ ਮੇਰੇ ਸਿੰਘ ਵੀਰ ਲਾਗ ਲਾਗੇ ਦੇ ਜਾਂ ਕਿਤੇ ਦੂਰੋਂ ਆਉਂਦੇ ਆ, ਉਹ ਇੱਕ ਵਾਰ ਕਰਕੇ ਜ਼ਰੂਰ ਜਾਇਓ। ਇੱਕ ਹੋਰ ਇਤਿਹਾਸਿਕ ਸਥਾਨ ਸ਼ਹੀਦਾਂ ਸਿੰਘਾਂ ਦਾ, ਸ਼ਹੀਦ ਬਾਬਾ ਨੈਣਾ ਸਿੰਘ ਜੀ, ਤੁਹਾਨੂੰ ਇਤਿਹਾਸ ਦਿਖਾਉਂਦੇ ਆ। ਗੁਪਤ ਸਿੰਘ ਸ਼ਹੀਦੋ, ਆਹ ਇਤਿਹਾਸ ਜੀ ਸਾਰਾ ਬਾਬਾ ਨੈਣਾ ਸਿੰਘ ਦਾ। ਵੀਡੀਓ ਨੂੰ ਸਟਾਪ ਕਰਕੇ ਜ਼ਰੂਰ ਪੜ੍ਹਿਓ। ਆਹ ਇਸ਼ਨਾਨ ਘਰ ਹੈ ਜੀ ਬੀਬੀਆਂ ਵਾਸਤੇ, ਤਿੰਨ ਬਣੇ ਇੱਥੇ ਇਸ਼ਨਾਨ ਘਰ। ਕੋਈ ਤੰਗੀ ਪਰੇਸ਼ਾਨੀ ਨਹੀਂ ਹੈ ਭੈਣ ਬੀਬੀ ਨੂੰ ਕੋਈ ਇੱਥੇ ਇਸ਼ਨਾਨ ਕਰਨ ਦੀ। ਬਹੁਤ ਹੀ ਖੁੱਲ੍ਹਾ ਮਾਹੌਲ ਗੁਰੂ ਅਰਜਨ ਸਾਹਿਬ ਦੇ ਘਰ ਦਾ।
ਹਰ ਤਰ੍ਹਾਂ ਦੇ ਰੁੱਖ ਲਾਏ ਇੱਥੇ ਕਾਰ ਸੇਵਾ ਵਾਲੇ ਬਾਬਿਆਂ ਨੇ, ਮਾੜੀ ਸਾਹਿਬ ਵਾਲਿਆਂ ਨੇ। ਪਰਿਕਰਮਾ ਕਰਦਿਆਂ ਰਸਤੇ 'ਚ ਇੱਧਰ ਲੰਗਰ ਹਾਲ ਹੈ ਜੀ, ਜਿੱਥੇ ਲਿਖਿਆ ਦਰਬਾਰ ਸਾਹਿਬ ਦਫ਼ਤਰ ਦਾ ਲਿਖਿਆ, ਇੱਧਰ ਲੰਗਰ ਆ ਰਿਹਾ, ਜਿਹਨੇ ਪ੍ਰਸ਼ਾਦਾ ਛਕਣਾ ਵੀ ਇੱਧਰ ਨੂੰ ਜਾ ਸਕਦਾ ਜੀ। ਆਹ ਵੀ ਪੁਰਾਣੀ ਜਗ੍ਹਾ ਇੱਥੇ ਦਰਬਾਰ ਸਾਹਿਬ ਦੀ, ਇੱਥੇ ਪਹਿਲਾਂ ਆਉਂਦੇ ਨਾ ਛੋਟੇ ਹੁੰਦੇ, ਇੱਥੇ ਬਜ਼ੁਰਗ ਬੈਠੇ ਹੁੰਦੇ, ਫੁੱਲੀਆਂ ਦਾ ਪ੍ਰਸ਼ਾਦ ਦਿੰਦੇ ਹੁੰਦੇ ਸੀ। ਸਭ ਅਲੋਪ ਹੋ ਗਿਆ ਹੌਲੀ ਹੌਲੀ ਸਭ ਕੁਝ। ਆਹ ਮਨਾਰਾ ਸਾਹਿਬ ਆ ਗਿਆ ਜੀ, ਦੱਸਦਿਆਂ ਦਾ ਇਤਿਹਾਸ ਤੁਹਾਨੂੰ। ਇਸੇ ਸਰੋਵਰ ਦੇ ਵਿੱਚ ਮੁਰਾਦਪੁਰ ਦੇ ਕੋਹੜੀ ਦਾ ਕੋਹੜ ਦੂਰ ਕੀਤਾ ਹੈ ਗੁਰੂ ਸਾਹਿਬ ਨੇ ਮਹਾਰਾਜ ਨੇ ਇਸ਼ਨਾਨ ਕਰਾ ਕੇ। ਛਬੀਲ ਆ ਜੇ ਮਨਾਰਾ ਸਾਹਿਬ ਦਾ ਇਤਿਹਾਸ ਜੀ। ਇੱਕ ਸੌ ਛਪੰਜਾ ਫੁੱਟ ਤੇ ਛੇ ਇੰਚ 'ਚ ਉੱਚਾ। ਆਹ ਅਖੰਡ ਪਾਠ ਅਖੰਡ ਪਾਠ ਸਾਹਿਬ ਹੈ ਜੀ, ਜਿੱਥੇ ਹੁੰਦੇ ਆ ਕੋਈ ਸੁੱਖ ਦਾ ਇੱਥੇ ਹੁੰਦੇ ਅੰਦਰ। ਵਾਹਿਗੁਰੂ। ਨਿਸ਼ਾਨ ਸਾਹਿਬ ਆ ਛੇ ਪਾਤਸ਼ਾਹ ਦਾ ਸਥਾਨ ਹੈ ਜੀ। ਇੱਥੇ ਦੁਸ਼ਟ ਚੰਦੂ ਨੂੰ ਛੇ ਪਾਤਸ਼ਾਹ ਜੀ ਨੱਕ 'ਚ ਨਕੀਲ ਪਾ ਕੇ ਲਿਆਏ ਸੀ। ਲਾਹੌਰ ਜਾਂਦੇ ਸਮੇਂ ਰਸਤੇ 'ਚ ਇੱਥੇ ਰਾਤ ਰੁਕੇ ਛੇ ਪਾਤਸ਼ਾਹ ਜੀ। ਦੀਵਾਨ ਹਾਲ, ਤਰਨ ਤਾਰਨ ਸਾਹਿਬ ਦਾ ਦੀਵਾਨ ਹਾਲ ਜੀ। ਬੜੇ ਕਥਾਵਾਚਕ ਆਉਂਦੇ, ਕੀਰਤਨੀ ਆਉਂਦੇ ਇੱਥੇ। ਜਦ ਪ੍ਰੋਗਰਾਮ ਹੁੰਦਾ ਆਨੰਦ ਹੀ ਵੱਖਰਾ ਹੁੰਦਾ ਇੱਥੇ ਜੀ। ਦਰਬਾਰ ਆ ਗਿਆ ਗੁਰੂ ਅਰਜਨ ਸਾਹਿਬ ਮਹਾਰਾਜ ਦਾ। ਧੰਨ ਗੁਰੂ। ਦਰਸ਼ਨੀ ਡਿਉਢੀ। ਧੰਨ ਗੁਰੂ। ਆਸ ਜ਼ੂਮ ਕਰਕੇ ਤੇ ਸਟਾਪ ਕਰਕੇ ਪੜ੍ਹ ਲਿਓ ਗੁਰੂ ਅਰਜਨ ਸਾਹਿਬ ਦੇ ਘਰ ਦਾ ਇਤਿਹਾਸ। ਵਾਹਿਗੁਰੂ। ਚੰਗਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।